ਮੁਰਦਾਬਾਦ! ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਗਵੰਤ ਮਾਨ ਮਾਮਾ ਮਰ ਗਿਆ, ਅਮੀਰ ਨਹੀਂ ਕਰ ਗਿਆ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਲੋਟੂ ਸਰਕਾਰ ਮੁਰਦਾਬਾਦ! ਲੋਟੂ ਸਰਕਾਰ ਮੁਰਦਾਬਾਦ!
ਮਿਲਕਫੈਡ ਚੇਅਰਮੈਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਿਲਕਫੈਡ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਿਲਕਫੈਡ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ।
ਫਤਿਹਗੜ੍ਹ ਚੂੜੀਆਂ ਨਜ਼ਦੀਕ ਘਣੀਏ ਕੇ ਬਾਂਗਰ ਵਿਖੇ ਵੇਰਕਾ ਦੇ ਕੱਚੇ ਮੁਲਾਜ਼ਮਾਂ ਵੱਲੋਂ ਪੰਜਾਬ ਸਰਕਾਰ ਤੇ ਮਿਲਕਫੈਡ ਚੇਅਰਮੈਨ ਦੇ ਫੂਕੇ ਪੁਤਲੇ। ਅਠਾਰਾਂ ਤਰੀਕ ਦੇ ਸੂਬਾ ਪੱਧਰੀ ਧਰਨੇ ਨਾਲ ਹੋਵੇਗੀ ਪੂਰੇ ਪੰਜਾਬ ਵਿੱਚ ਵੇਰਕਾ ਦੀ ਸਪਲਾਈ ਪ੍ਰਭਾਵਿਤ। ਵੇਰਕਾ ਆਊਟਸੋਰਸ ਯੂਨੀਅਨ ਵੱਲੋਂ ਦਿੱਤੇ ਸੱਦੇ ਉੱਪਰ ਫਤਿਹਗੜ੍ਹ ਚੂੜੀਆਂ ਨਜ਼ਦੀਕ ਵੇਰਕਾ ਕੱਚੇ ਮੁਲਾਜ਼ਮਾਂ ਵੱਲੋਂ ਪੰਜਾਬ ਸਰਕਾਰ ਅਤੇ ਮਿਲਕਫੈਡ ਚੇਅਰਮੈਨ ਦੇ ਪੁਤਲੇ ਫੂਕੇ ਗਏ ਅਤੇ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਜਗਜੀਤ ਸਿੰਘ ਪ੍ਰਧਾਨ ਨੇ ਗੱਲਬਾਤ ਕਰਦਿਆਂ ਕਿਹਾ ਕਿ ਆਊਟਸੋਰਸ ਵਰਕਰਾਂ ਨੂੰ ਪੱਕਾ ਕਰਨ ਦੇ ਲਈ ਆਪ ਸਰਕਾਰ ਵੱਲੋਂ ਆਪਣੇ ਤਿੰਨ ਸਾਲਾਂ ਦੇ ਕਾਰਜ ਵਿੱਚ ਅਜੇ ਤੱਕ ਕੋਈ ਨੀਤੀ ਨਹੀਂ ਬਣਾਈ, ਸਗੋਂ ਇਸ ਦੇ ਉਲਟ ਮਿਲਕਫੈਡ ਦੇ ਵਿੱਚ ਕੰਮ ਕਰਦੇ ਵਰਕਰਾਂ ਦੀਆਂ ਜਾਇਜ਼ ਮੰਗਾਂ ਪੂਰੀਆਂ ਕਰਨ ਲਈ ਮੀਟਿੰਗ ਦੀ ਜਗ੍ਹਾ ਸਗੋਂ ਉਹਨਾਂ ਨੂੰ ਧਮਕਾਇਆ ਜਾ ਰਿਹਾ ਤੇ ਨੌਕਰੀ ਤੋਂ ਕੱਢਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ। ਵੇਰਕਾ ਆਊਟਸੋਰਸਿੰਗ ਯੂਨੀਅਨ ਵੱਲੋਂ ਅੱਜ ਪੰਜਾਬ ਸਰਕਾਰ ਦੇ ਮਿਲਕਫੈਡ ਚੇਅਰਮੈਨ ਦੇ ਪੁਤਲੇ ਵੀ ਫੂਕੇ ਗਏ ਤੇ ਅਠਾਰਾਂ ਤਰੀਕ ਨੂੰ ਵੇਰਕਾ ਦੇ ਚਾਰ ਵੱਡੇ ਪਲਾਂਟ ਅੰਮ੍ਰਿਤਸਰ, ਮੋਹਾਲੀ, ਜਲੰਧਰ, ਲੁਧਿਆਣਾ ਵਿਖੇ ਸੂਬਾ ਪੱਧਰੀ ਧਰਨੇ ਦਿੱਤੇ ਜਾਣਗੇ ਅਤੇ ਜਿਸ ਨਾਲ ਸਾਰੀ ਸਪਲਾਈ ਪ੍ਰਭਾਵਿਤ ਹੋਵੇਗੀ ਅਤੇ ਇਸ ਦੀ ਜ਼ਿੰਮੇਵਾਰ ਪੰਜਾਬ ਸਰਕਾਰ ਤੇ ਮਿਲਕਫੈਡ ਮੈਨੇਜਮੈਂਟ ਹੋਵੇਗੀ। ਉਹਨਾਂ ਕਿਹਾ ਕਿ ਜਦ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਤਦ ਤੱਕ ਉਹਨਾਂ ਦਾ ਸੰਘਰਸ਼ ਜਾਰੀ ਰਹੇਗਾ।
ਅੱਜ ਵੇਰਕਾ ਮਿਲਕ ਤੇ ਕੈਟਲ ਫੀਡ ਪਲਾਂਟ ਆਊਟਸੋਰਸ ਮੁਲਾਜ਼ਮ ਯੂਨੀਅਨ ਪੰਜਾਬ ਦੇ ਜਿੰਨੇ ਵੀ ਅਦਾਰੇ ਨੇ, ਜਿੰਨੇ ਵੀ ਆਊਟਸੋਰਸ ਵਰਕਰ ਨੇ, ਅੱਜ ਉਹਨਾਂ ਦੇ ਮਨਾਂ 'ਚ ਇੱਕ ਰੋਸ ਹੀ ਪੰਜਾਬ ਸਰਕਾਰ ਦੇ ਖਿਲਾਫ ਕਿ ਲੰਬੇ ਸਮੇਂ ਤੋਂ ਸਾਡੀਆਂ ਜਿਹੜੀਆਂ ਮੰਗਾਂ ਮੰਨੀਆਂ ਨਹੀਂ ਜਾ ਰਹੀਆਂ ਮੈਨੇਜਮੈਂਟ ਵੱਲੋਂ ਵੀ ਤੇ ਪੰਜਾਬ ਸਰਕਾਰ ਵੱਲੋਂ ਵੀ। ਅੱਜ ਦਾ ਜਿਹੜਾ ਅਰਥੀ ਫੂਕ ਪ੍ਰੋਗਰਾਮ, ਇਹ ਪੂਰੇ ਹੀ ਪੰਜਾਬ ਦੇ ਜਿੰਨੇ ਵੀ ਵੇਰਕਾ ਦੇ ਅਦਾਰੇ ਨੇ, ਉਹਨਾਂ ਦੇ ਬਾਹਰ ਜਿਹੜਾ ਗੇਟਾਂ ਦੇ ਮੂਹਰੇ ਫੂਕਿਆ ਗਿਆ ਵਾ, ਪੰਜਾਬ ਸਰਕਾਰ ਦੀਆਂ ਅਰਥੀਆਂ ਫੂਕੀਆਂ ਗਈਆਂ ਨੇ।
ਅਰਥੀਆਂ ਫੂਕਣ ਦਾ ਕਾਰਨ ਸੀ ਕਿ ਮੈਨੇਜਮੈਂਟ ਵੱਲੋਂ ਵੀ ਸਾਡੀਆਂ ਮੰਗਾਂ ਜਿਹੜੀਆਂ ਮੰਨੀਆਂ ਨਹੀਂ ਜਾ ਰਹੀਆਂ। ਪਿਛਲੇ ਮਹੀਨੇ ਵੀ ਅਸੀਂ ਜਿਹੜਾ ਨੌਂ ਤਰੀਕ ਦਾ ਚੇਅਰਮੈਨ ਸਾਹਿਬ ਮਿਲਕਫੈਡ ਦੇ ਚੇਅਰਮੈਨ ਨੇ ਸਰਦਾਰ ਨਰਿੰਦਰ ਸਿੰਘ ਸ਼ੇਰਗਿੱਲ ਜੀ, ਉਹਨਾਂ ਦੀ ਕੋਠੀ ਦਾ ਘਿਰਾਓ ਕਰਨਾ ਹੈਗਾ ਚੰਡੀਗੜ੍ਹ ਦੇ ਵਿੱਚ, ਪਰ ਮੈਨੇਜਮੈਂਟ ਵੱਲੋਂ ਸਾਡੇ ਨਾਲ ਮੀਟਿੰਗ ਕਰਕੇ ਸਾਨੂੰ ਵਿਸ਼ਵਾਸ ਦਵਾਇਆ ਸੀ ਕਿ ਤੁਹਾਡੇ ਜਿਹੜਾ ਮੰਗਾਂ ਮਸਲਿਆਂ ਦਾ ਹੱਲ ਛੇਤੀ ਤੋਂ ਛੇਤੀ ਕਰ ਦਿੱਤਾ ਜਾਊਗਾ। ਪਰ ਉਸ ਗੱਲ ਨੂੰ ਅੱਜ ਇੱਕ ਮਹੀਨੇ ਤੋਂ ਉੱਪਰ ਹੋ ਗਿਆ ਵਾ, ਪਰ ਅਜੇ ਤੱਕ ਸਾਡੀਆਂ ਮੰਗਾਂ ਮਸਲਿਆਂ ਦਾ ਹੱਲ ਨਹੀਂ ਕੀਤਾ ਗਿਆ। ਮਜਬੂਰਨ ਸਾਨੂੰ ਫੇਰ ਦੁਬਾਰਾ ਤੋਂ ਜਿਹੜਾ ਇਹ ਸੰਘਰਸ਼ ਦੇ ਰਾਹ ਤੇ ਤੁਰਨਾ ਪੈ ਰਿਹਾ ਵਾ। ਇਹ ਮੈਨੇਜਮੈਂਟ ਦੇ ਗੰਦੀ ਜਿਹੜੀ ਨੀਤੀ ਹੈ ਮੈਨੇਜਮੈਂਟ ਦੀ, ਉਹਦੇ ਖਿਲਾਫ ਉਹਦੇ ਹੀ ਕਰਕੇ ਜਿਹੜਾ ਸਾਨੂੰ ਇਹ ਸੰਘਰਸ਼ ਵਾਲਾ ਰਾਹ ਚੁਣਨਾ ਪਿਆ। ਹੁਣ ਆਪਾਂ ਜਿਹੜਾ ਅੱਜ ਤੇਰਾਂ ਤਰੀਕ ਤੇ ਅਰਥੀ ਫੂਕ ਪ੍ਰੋਗਰਾਮ ਸੀਗਾ ਤੇ ਅਠਾਰਾਂ ਤਰੀਕ ਨੂੰ ਸਮੁੱਚੇ ਪੰਜਾਬ ਦੇ ਪਲਾਂਟ ਜਿਹੜੇ ਨੇ, ਜਿੰਨੇ ਵੇਰਕਾ ਦੇ ਅਦਾਰੇ ਨੇ, ਉਹ ਚਾਰ ਪਲਾਂਟਾਂ ਜਿਹੜੇ ਵੱਡੇ ਨੇ, ਖੰਨਾ ਆਪਣਾ ਲੁਧਿਆਣਾ ਪਲਾਂਟ, ਮੋਹਾਲੀ ਪਲਾਂਟ, ਜਲੰਧਰ ਪਲਾਂਟ ਤੇ ਤੇ ਅੰਮ੍ਰਿਤਸਰ ਪਲਾਂਟ, ਉਸ ਪਲਾਂਟਾਂ ਨੂੰ ਜਿੰਨੇ ਵੀ ਬਾਕੀ ਪਲਾਂਟ ਰਹਿ ਗਏ ਨੇ ਵੇਰਕਾ ਦੇ, ਉਹ ਸਾਰੇ ਪਲਾਂਟ ਕਨਵਰਟ ਕਰ ਦਿੱਤੇ ਗਏ ਨੇ। ਚਾਰ ਵੱਡੇ ਪਲਾਂਟ ਜਿਹੜੇ ਅਠਾਰਾਂ ਤਰੀਕ ਨੂੰ ਬੰਦ ਰਹਿਣਗੇ ਤੇ ਦੁੱਧ ਦੀਆਂ ਜਿਹੜੀਆਂ ਸਪਲਾਈਆਂ ਉਹ ਵੀ ਥੋੜੀਆਂ ਠੱਪ ਰਹਿਣਗੀਆਂ, ਕੈਟਲ ਫੀਡ ਦੀਆਂ ਸਪਲਾਈਆਂ ਵੀ ਠੱਪ ਰਹਿਣਗੀਆਂ ਅਠਾਰਾਂ ਤਰੀਕ ਨੂੰ। ਅਸੀਂ ਚੇਤਾਵਨੀ ਦਿੰਦੇ ਆ ਮੈਨੇਜਮੈਂਟ ਨੂੰ ਵੀ, ਜੇ ਸਾਡਾ ਫਿਰ ਵੀ ਹੱਲ ਨਾ ਕੀਤਾ ਗਿਆ, ਇਹ ਧਰਨਾ ਲੰਬਾ ਵੀ ਚੱਲ ਸਕਦਾ ਜੀ। ਇਹ ਮੈਨੇਜਮੈਂਟ ਜਾਣ ਬੁੱਝ ਕੇ ਸਾਡਾ ਮੰਗਾਂ ਮਸਲੇ ਦਾ ਹੱਲ ਨਹੀਂ ਕਰ ਰਹੀ ਕਿ ਅਸੀਂ ਇਹਨਾਂ ਨੂੰ ਦੇਣਾ ਕੱਖ ਨਹੀਂ, ਇਹ ਸਾਡੇ ਬੰਦੇ ਨਹੀਂ ਆ। ਪੰਜਾਬ ਸਰਕਾਰ ਵੀ ਜਦੋਂ ਸੱਤਾ ਦੇ ਵਿੱਚ ਆਉਣਾ ਸੀਗਾ, ਪੰਜਾਬ ਸਰਕਾਰ ਨੇ ਵੱਡੇ ਵੱਡੇ ਵਾਅਦੇ ਕਰ ਦਿੱਤੇ ਕਿ ਅਸੀਂ ਜਿੰਨੇ ਵੀ ਠੇਕੇ ਦੇ ਅਧੀਨ ਕੰਮ ਕਰ ਰਹੇ ਆ, ਜਿੰਨੇ ਵੀ ਆਊਟਸੋਰਸ ਵਰਕਰ ਕੰਮ ਕਰ ਰਹੇ ਆ, ਉਹਨਾਂ ਨੂੰ ਅਸੀਂ ਪੱਕਾ ਕਰਾਂਗੇ। ਪਰ ਅੱਜ ਸਾਢੇ ਤਿੰਨ ਸਾਲ ਤੋਂ ਉੱਪਰ ਹੋ ਚੁੱਕਿਆ ਸਰਕਾਰ ਨੂੰ, ਪਰ ਅਜੇ ਤੱਕ ਸਾਨੂੰ ਜਿਹੜਾ ਇਹ ਪੱਕਾ ਨਹੀਂ ਕੀਤਾ ਗਿਆ ਸਰਕਾਰ ਵੱਲੋਂ। ਨਾ ਹੀ ਸਾਡੇ ਨਾਲ ਕੋਈ ਮੀਟਿੰਗ ਕੀਤੀ ਗਈ ਸਰਕਾਰ ਵੱਲੋਂ। ਸਿਰਫ ਇੱਕ ਦੋ ਮੀਟਿੰਗ ਜਿਹੜੀ ਸਬ ਕਮੇਟੀ ਬਣਾਈ ਸੀਗੀ, ਉਹ ਪੰਜਾਬ ਭਵਨ 'ਚ ਹੋਈ ਆ ਮੀਟਿੰਗ, ਪਰ ਉਸ ਤੋਂ ਬਾਅਦ ਸਾਡੇ ਨਾਲ ਕੋਈ ਵੀ ਮੀਟਿੰਗ ਨਹੀਂ ਕੀਤੀ ਗਈ ਸਰਕਾਰ ਵੱਲੋਂ। ਉਸ ਤੋਂ ਬਾਅਦ ਸਾਡਾ ਮਹਿਕਮਾ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਕੋ ਆ, ਉਹਨੇ ਵੀ ਸਾਡੇ ਮਹਿਕਮੇ ਨਾਲ ਕੋਈ ਵੀ ਮੀਟਿੰਗ ਦਾ ਰਾਬਤਾ ਨਹੀਂ ਕੀਤਾ। ਅਸੀਂ ਉਹਨਾਂ ਤੱਕ ਵੀ ਪਹੁੰਚ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਮੈਨੇਜਮੈਂਟ ਦੇ ਥਰੂ ਵੀ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਸਾਡੇ ਨਾਲ ਮੀਟਿੰਗ ਕਰਨ ਦਾ ਇਨਕਾਰ ਕੀਤਾ, ਮੀਟਿੰਗ ਦੇ ਕੇ ਤੇ ਮੁੱਕਰਨ ਦੀ ਮੁੱਕਰ ਗਏ। ਇਸ ਕਰਕੇ ਜੇ ਸਾਡੀਆਂ ਮੰਗਾਂ ਮਸਲਿਆਂ ਦਾ ਹੱਲ ਨਹੀਂ ਹੁੰਦਾ, ਇਸ ਤੋਂ ਬਾਅਦ ਵੀ ਹੋਰ ਵੀ ਅਠਾਰਾਂ ਤਰੀਕ ਤੋਂ ਬਾਅਦ ਵੀ ਸਾਨੂੰ ਜੇ ਤਿੱਖਾ ਸੰਘਰਸ਼ ਕਰਨਾ ਪਏਗਾ ਤੇ ਅਸੀਂ ਤਿੱਖਾ ਸੰਘਰਸ਼ ਕਰਨ ਲਈ ਤਿਆਰ ਆ। ਪੂਰੇ ਪਲਾਂਟਾਂ ਦੇ ਵਿੱਚੋਂ ਸੌ ਸੌ ਪਰਸੈਂਟ ਗਿਣਤੀਆਂ ਜਿਹੜੀਆਂ, ਜਿੰਨੇ ਵੀ ਆਊਟਸੋਰਸ ਵਰਕਰ ਕੰਮ ਕਰ ਰਹੇ ਆ ਪਲਾਂਟਾਂ ਦੇ ਵਿੱਚ, ਜਿੰਨੇ ਵੀ ਠੇਕੇਦਾਰ ਦੇ ਅਧੀਨ ਕੰਮ ਕਰ ਰਹੇ ਆ, ਸਾਰੇ ਹੀ ਵਰਕਰ ਜਿਹੜੇ ਨੇ ਸੌ ਪਰਸੈਂਟ ਗਿਣਤੀਆਂ ਦੇ ਨਾਲ ਜਿਹੜੇ ਜਿਹੜੇ ਪਲਾਂਟ ਨੂੰ ਲਾਏ ਗਏ ਨੇ। ਸਾਡਾ ਜਿਹੜਾ ਪਲਾਂਟ ਆ ਉਹ ਅੰਮ੍ਰਿਤਸਰ ਨੂੰ ਲਾਇਆ ਗਿਆ ਵਾ ਤੇ ਗੁਰਦਾਸਪੁਰ ਪਲਾਂਟ ਜਿਹੜਾ ਅੰਮ੍ਰਿਤਸਰ ਨੂੰ ਲਾਇਆ ਗਿਆ ਵਾ। ਅਸੀਂ ਸੌ ਪਰਸੈਂਟ ਗਿਣਤੀ ਦੇ ਨਾਲ ਜਿਹੜਾ ਅੰਮ੍ਰਿਤਸਰ ਜਾ ਕੇ ਇਸ ਮੈਨੇਜਮੈਂਟ ਦੇ ਖਿਲਾਫ ਰੋਸ ਪ੍ਰਗਟ ਕਰਾਂਗੇ ਤੇ ਜੋ ਵੀ ਨੁਕਸਾਨ ਹੋਊਗਾ ਉਹ ਪੰਜਾਬ ਸਰਕਾਰ ਅਤੇ ਮੈਨੇਜਮੈਂਟ ਹੀ ਜ਼ਿੰਮੇਵਾਰ ਹੋਊਗੀ।
ਅਸੀਂ ਕੈਟਲ ਫੀਡ ਘਣੀਏ ਤੋਂ ਭਗਵੰਤ ਮਾਨ ਸਾਹਿਬ ਦਾ ਮੁਰ- ਮੁਰਦਾ ਫੂਕਿਆ ਜੀ, ਤੇ ਉਹਨਾਂ ਨੇ ਸਾਨੂੰ ਬੜੀ ਵਾਰ ਮੀਟਿੰਗਾਂ ਦੇ ਕੇ ਮੀਟਿੰਗ 'ਚ ਨਹੀਂ ਪਹੁੰਚੇ, ਮੁੱਕਰ ਜਾਂਦੇ ਰਹੇ ਆ, ਤੇ ਜੇ ਮੀਟਿੰਗ 'ਚ ਪਹੁੰਚਦੇ ਰਹੇ ਆ ਤੇ ਗੋਲੀ ਦੇ ਦਿੰਦੇ ਰਹੇ ਆ ਵੀ ਕੋਈ ਨਹੀਂ, ਕਰ ਦਾਂਗੇ ਹੱਲ, ਤੇ ਕੋਈ ਹੱਲ ਨਹੀਂ ਹੋਇਆ। ਤੇ ਸਾਡੇ ਸਾਰੇ ਸਾਥੀ ਸੌ ਪਰਸੈਂਟ ਗਿਣਤੀ ਨਾਲ ਇੱਥੇ ਪਹੁੰਚੇ, ਉਹਨਾਂ- ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਆ ਕਿ ਉਹਨਾਂ ਨੇ ਸਾਡਾ ਸਾਥ ਦਿੱਤਾ। ਸੋ ਇਹ ਤੇ ਚਲੋ ਅਸੀਂ ਪਲਾਂਟ ਅੱਗੇ ਪੁਤਲਾ ਫੂਕ ਪ੍ਰਦਰਸ਼ਨ ਹੀ। ਹੁਣ ਜੇ ਨਹੀਂ ਕਿਸੇ ਬੰਨੇ ਗੱਲ ਲੱਗੀ, ਨਹੀਂ ਮੰਨਦੇ, ਤੇ ਅਸੀਂ ਅਠਾਰਾਂ ਤਰੀਕ ਨੂੰ ਅੰਮ੍ਰਿਤਸਰ ਤਕੜਾ ਸੰਘਰਸ਼ ਕਰਾਂਗੇ, ਜਥੇਬੰਦੀਆਂ ਨਾਲ ਲਵਾਂਗੇ, ਤੇ ਸੌ ਪਰਸੈਂਟ ਗਿਣਤੀ ਨਾਲ ਅਸੀਂ ਬ- ਸਾਰੇ ਪਲਾਂਟਾਂ 'ਚ ਕਹਿ ਰਹੇ ਵੀ ਸੌ ਪਰਸੈਂਟ ਗਿਣਤੀ ਨਾਲ ਪਹੁੰਚੋ ਤੇ ਵੱਡਾ ਵੱਡਾ ਪ੍ਰਦਰਸ਼ਨ ਹੋਊਗਾ।